ਖੇਡਾਂ ਤੋਂ ਵੱਡਾ ਵਧੀਆ ਕੋਈ ਪਲੈਟਫਾਰਮ ਹੈ ਨਹੀਂ ਜੀ, ਤੇ ਇਸ ਤੋਂ ਚੰਗਾ ਕਿਸੇ ਕੋਈ ਕਿਸੇ ਤਰੀਕੇ ਦੀ ਅਵੇਅਰਨੈਸ ਨਹੀਂ ਹੈ। ਸਾਡਾ ਇਹੀ ਉਪਰਾਲਾ ਹੈ ਕਿ ਬੱਚੇ ਜਿਹੜੇ ਨੇ ਉਹ ਇੰਨੇ ਕੁ ਅਵੇਅਰ ਹੋ ਜਾਣ ਕਿ ਨਸ਼ਿਆਂ ਤੋਂ ਦੂਰ। ਸਾਡੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਬੱਚਿਆਂ ਨੂੰ ਇੱਕ ਪਲੈਟਫਾਰਮ ਦਿੱਤਾ ਜਾਵੇ ਜਿਹਦੇ ਨਾਲ ਉਹ ਚੰਗੇ ਤਰੀਕੇ ਨਾਲ ਇਹੋ ਜਿਹੇ ਇਵੈਂਟ ਦੇ ਵਿੱਚ ਪਾਰਟੀਸਪੇਟ ਕਰ ਸਕਣ। ਸਾਡੇ ਵੱਲੋਂ ਮੈਸੇਜ ਬੜਾ ਕਲੀਅਰ ਹੈ ਕਿ ਜੇ ਤੁਸੀਂ ਗੈਰ ਕਾਨੂੰਨੀ ਕਿਸੇ ਵੀ ਐਕਟੀਵਿਟੀ 'ਚ ਇਨਵੋਲਵਡ ਹੋ ਤਾਂ ਤੁਹਾਡੇ ਤੇ ਕਾਰਵਾਈ ਕੀਤੀ ਜਾਏਗੀ, ਪਰ ਜਿੱਥੇ ਤੱਕ ਸਮਾਜ ਦਾ ਇਕੱਠੇ ਹੋਣ ਦਾ ਇੱਕ ਇੱਕ ਮੌਕਾ ਬਣਦਾ ਹੈ, ਉਹਦੇ ਵਿੱਚ ਅਸੀਂ ਪਿੱਛੇ ਨਹੀਂ ਹੁਣ ਰਹਿਣਾ ਚਾਹੁੰਦੇ। ਇਹ ਜੋ ਛੋਟੇ ਛੋਟੇ ਬੱਚੇ ਨੇ ਜੀ, ਹੁਣ ਕੋਈ ਨੌ ਸਾਲ ਦਾ, ਕੋਈ ਦਸ ਸਾਲ ਦਾ, ਮੈਨੂੰ ਲੱਗਦਾ ਉਹਨਾਂ ਦੇ ਦਿਮਾਗ 'ਚ ਬਹੁਤ ਪੋਜ਼ੀਟਿਵ ਇੰਪੈਕਟ ਪੈਂਦਾ ਹੈ ਇਹ ਜਿਹੀ ਇਵੈਂਟ ਦਾ। ਤਾਂ ਬੱਚਾ ਜਿਹੜਾ ਇਹ ਜਿਹੀ ਇਵੈਂਟ 'ਚ ਪਾਰਟੀਸਪੇਟ ਕਰ ਰਿਹਾ, ਮੈਨੂੰ ਮੇਰਾ ਇਹ ਮੰਨਣਾ ਜੀ ਕਿ ਉਹ ਇੱਕ ਬੜਾ ਚੰਗਾ ਮੈਸੇਜ ਲੈ ਕੇ ਜਾਂਦਾ ਹੈ। ਇਹਦੇ 'ਚ ਜੀ ਬੇਸਿਕਲੀ ਇਹ ਨਿਰੰਤਰ ਇੱਕ ਸ਼ਡਿਊਲ ਦੇ ਰਾਹੀਂ ਚੱਲ ਰਿਹਾ ਹੈ ਤੇ ਤੁਸੀਂ ਹੁਣ ਦੇਖੋਗੇ ਪੂਰੇ ਪੰਜਾਬ ਦੇ ਵਿੱਚ ਇਵੈਂਟਸ ਕਰਾਏ ਜਾਣਗੇ ਤੇ ਸਾਡੇ ਵੱਲੋਂ ਜ਼ਿਲ੍ਹੇ ਦੇ ਵਿੱਚ ਵੀ, ਸ਼੍ਰੀ Fatehgarh Sahib ਦੇ ਵਿੱਚ ਵੀ ਲੋਕਲ ਲੈਵਲ ਤੇ ਤਕਰੀਬਨ ਹਰ ਹਫਤੇ ਇਵੈਂਟਸ ਕਰਾਏ ਜਾਣਗੇ।
Pro Punjab Tv ਦੇਖ ਰਹੇ ਹੋ ਤੁਸੀਂ ਤੇ ਮੈਂ ਅਮਨਦੀਪ ਸਿੰਘ ਗੜੀ। ਤਾਂ Fatehgarh Sahib Police ਦੇ ਵੱਲੋਂ ਫਤਿਹ ਕੱਪ ਕਰਵਾਇਆ ਜਾ ਰਿਹਾ। ਇਸ ਤੋਂ ਪਹਿਲਾਂ ਫਤਿਹ ਰਨ ਕਰਵਾਈ ਗਈ ਸੀ, ਜਿਸ ਦੇ ਵਿੱਚ ਬਹੁਤ ਸਾਰੇ ਨੌਜਵਾਨਾਂ ਨੇ ਹਿੱਸਾ ਲਿਆ ਸੀਗਾ, ਤੇ ਹੁਣ ਫਤਿਹ ਕੱਪ ਕਰਵਾਇਆ ਜਾ ਰਿਹਾ, ਜਿਸ ਦੇ ਵਿੱਚ ਬਹੁਤ ਸਾਰੇ ਜਿਹੜੇ ਆ ਨੌਜਵਾਨ ਇਸ ਮੈਚ ਬਾਸਕਟਬਾਲ ਦਾ ਜਿਹੜਾ ਮੈਚ ਇੱਥੇ ਚੱਲ ਰਿਹਾ, ਜਿਸ ਦੇ ਵਿੱਚ ਹਿੱਸਾ ਲੈਣਗੇ। ਤੇ ਖਾਸ ਕਰਕੇ ਨਸ਼ਿਆਂ ਤੋਂ ਨੌਜਵਾਨਾਂ ਨੂੰ ਬਚਾਉਣ ਦੇ ਲਈ ਤੇ ਖੇਡਾਂ ਦੇ ਨਾਲ ਜੋੜਨ ਦੇ ਲਈ ਇਹ ਜਿਹੜਾ ਇਵੈਂਟ ਕਰਵਾਏ ਜਾਂਦੇ ਆ। ਸਾਡੇ ਨਾਲ ਮੈਮ ਰਵਜੋਤ ਕੌਰ ਗਰੇਵਾਲ ਮੌਜੂਦ ਨੇ। ਮੈਮ, ਕਿਵੇਂ ਦਾ ਲੱਗ ਰਿਹਾ? ਪਹਿਲਾਂ ਵੀ ਫਤਿਹ ਰਨ ਕਰਵਾਇਆ ਗਿਆ ਸੀਗਾ ਤੇ ਹੁਣ ਫਤਿਹ ਕੱਪ ਇਸ ਵਾਰ ਕਰਵਾ ਰਹੇ ਹੋ।
ਜੀ, ਅਸਲ ਦੇ ਵਿੱਚ ਫਤਿਹ ਰਨ ਤੋਂ ਬਾਅਦ ਸਾਨੂੰ ਬਹੁਤ ਹੀ ਬੱਚਿਆਂ ਦਾ ਪ੍ਰੋਤਸਾਹਨ ਮਿਲਿਆ। ਬੜੇ ਬੱਚਿਆਂ ਨੇ ਦੂਰੋਂ ਨੇੜਿਓਂ ਆ ਕੇ ਉਹਦੇ 'ਚ ਪਾਰਟੀਸਪੇਸ਼ਨ ਕੀਤੀ ਸੀ ਤੇ ਅਸੀਂ ਇਹ ਸੋਚਿਆ ਸੀਗਾ ਜੀ ਕਿ ਇੱਕ ਇਸ ਤਰੀਕੇ ਦੀ ਲੜੀ ਬਣਾਵਾਂਗੇ। ਮਾਨਯੋਗ ਸੀ ਐਮ ਸਾਹਿਬ ਪੰਜਾਬ ਤੇ ਮਾਨਯੋਗ ਡੀ ਜੀ ਪੀ ਸਾਹਿਬ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜਿਹੜਾ ਇਹ ਮੁਹਿੰਮ ਪੰਜਾਬ Police ਵੱਲੋਂ ਲੜੀ ਜਾ ਰਹੀ ਹੈ, ਜਿਹਦਾ ਇੱਕ ਕੰਪੋਨੈਂਟ, ਬਹੁਤ ਅਹਿਮ ਕੰਪੋਨੈਂਟ ਜਿਹੜਾ ਹੁੰਦਾ ਉਹ ਸੋਸ਼ਲ ਮੂਵਮੈਂਟ ਦਾ ਹੈ ਕਿ ਲੋਕਾਂ ਨੂੰ ਇਕੱਠੇ ਲਿਆਉਣਾ ਹੈ ਇੱਕ ਕਾਮਨ ਪਲੈਟਫਾਰਮ ਤੇ। ਤੇ ਅਸੀਂ ਇਹ ਸਮਝਦੇ ਹਾਂ ਕਿ ਖੇਡਾਂ ਤੋਂ ਵੱਡਾ ਵਧੀਆ ਕੋਈ ਪਲੈਟਫਾਰਮ ਹੈ ਨਹੀਂ ਜੀ, ਤੇ ਇਸ ਤੋਂ ਚੰਗਾ ਕਿਸੇ ਕੋਈ ਕਿਸੇ ਤਰੀਕੇ ਦੀ ਅਵੇਅਰਨੈਸ ਨਹੀਂ ਹੈ। ਤੇ ਤੁਸੀਂ ਦੇਖ ਸਕਦੇ ਹੋ ਕਿ ਬੱਚੇ ਬਹੁਤ, ਕਿਉਂਕਿ ਲੀਗ ਮੈਚਿਸ ਸੀਗੇ ਤੇ ਬੱਚੇ ਹਰ ਮੈਚ ਦੇ ਵਿੱਚ ਬਹੁਤ ਹੁੰਮ ਹੁਮਾ ਕੇ ਪਾਰਟੀਸਪੇਸ਼ਨ ਬੱਚਿਆਂ ਨੇ ਸਾਨੂੰ ਦਿੱਤੀ ਹੈ। ਤੇ ਇੱਕ ਸਾਡਾ ਇਹੀ ਉਪਰਾਲਾ ਹੈ ਕਿ ਬੱਚੇ ਜਿਹੜੇ ਨੇ ਉਹ ਇੰਨੇ ਕੁ ਅਵੇਅਰ ਹੋ ਜਾਣ ਕਿ ਨਸ਼ਿਆਂ ਤੋਂ ਦੂਰ ਅਤੇ ਸਪੋਰਟਸ ਵੱਲ ਤੇ ਆਪਣਾ, ਕਿਉਂਕਿ ਇੱਕ ਜਿਹੜਾ ਕੋਈ ਇੱਕ ਹੈਲਦੀ ਦਿਮਾਗ ਹੈ, ਇੱਕ ਹੈਲਦੀ ਬ੍ਰੇਨ ਹੈ, ਉਹ ਇੱਕ ਹੈਲਦੀ ਬਾਡੀ ਦੇ ਵਿੱਚ ਹੀ ਹੋ ਸਕਦੀ ਹੈ। ਤਾਂ ਸਾਡੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਕਿ ਬੱਚਿਆਂ ਨੂੰ ਇੱਕ ਪਲੈਟਫਾਰਮ ਦਿੱਤਾ ਜਾਵੇ ਜਿਹਦੇ ਨਾਲ ਉਹ ਚੰਗੇ ਤਰੀਕੇ ਨਾਲ ਇਹ ਜਿਹੇ ਇਵੈਂਟ ਦੇ ਵਿੱਚ ਪਾਰਟਿਸਿਪੇਟ ਕਰ ਸਕਣ।
ਜੀ ਮੈਮ, ਗੱਲ ਕਰ ਲਈਏ ਪਹਿਲਾਂ ਵਾਲੇ, ਅੱਜ ਤੋਂ ਦਸ ਪੰਦਰਾਂ ਸਾਲ ਪਹਿਲਾਂ ਦੇਖਿਆ ਜਾਵੇ ਤਾਂ ਸਕੂਲਾਂ ਦੇ ਵਿੱਚ ਖੇਡਾਂ ਹੁੰਦੀਆਂ ਸੀਗੀਆਂ ਤੇ ਅੱਜ ਕੱਲ੍ਹ ਤਾਂ ਬੱਚਾ ਘਰੋਂ ਏਸੀ 'ਚੋਂ ਜਾਂਦਾ ਹੈ ਸਕੂਲੇ ਤੇ ਏਸੀ ਦੇ ਵਿੱਚ ਸਕੂਲ 'ਚ ਜਾ ਕੇ ਪੜ੍ਹਦਾ, ਇੱਦਾਂ ਘਰੇ ਵਾਪਸ ਆ ਜਾਂਦਾ। ਤੇ ਉਹ ਜਿਸ ਤਰ੍ਹਾਂ ਪਹਿਲਾਂ ਖੇਡਾਂ ਹੁੰਦੀਆਂ ਸੀ ਉਸ ਤਰ੍ਹਾਂ ਦਾ ਉਤਸ਼ਾਹ ਵੀ ਨਹੀਂ ਰਿਹਾ। ਪਹਿਲਾਂ ਗਰਮੀ ਦੇ ਵਿੱਚ ਬੱਚੇ ਖੇਡਦੇ ਰਹਿੰਦੇ ਸੀ, ਪਿਆਰ ਬਹੁਤ ਹੁੰਦਾ ਸੀਗਾ। ਲੱਗਦਾ ਕਿ ਇਸ ਤਰ੍ਹਾਂ ਦੇ ਅਗਰ ਈਵੈਂਟ ਕਰਵਾਏ ਜਾਣ ਤਾਂ ਬੱਚਿਆਂ ਦੇ ਵਿੱਚ ਖੇਡ ਪ੍ਰਤੀ ਉਤਸ਼ਾਹ ਜਿਹੜਾ ਵੱਧ ਸਕਦਾ, ਖਾਸ ਕਰਕੇ ਅੱਜ ਕੱਲ੍ਹ ਬੱਚੇ ਫੋਨਾਂ ਦੇ ਨਾਲ ਜ਼ਿਆਦਾ ਜੁੜੇ ਰਹਿੰਦੇ।
ਇਹਦੇ ਕਈ ਕਾਰਨ ਨੇ ਜੀ, ਫੋਨ ਹੋ ਗਿਆ ਜੀ, ਸਕਰੀਨ ਐਡਿਕਸ਼ਨ ਹੋ ਗਈ, ਕੁਝ ਇਸ ਤਰੀਕੇ ਦਾ ਮੌਸਮ ਇਸ ਤਰੀਕੇ ਦਾ ਹੈ, ਤਾਂ ਕਾਫੀ ਫੈਕਟਰਸ ਇਕੱਠੇ ਹੋ ਜਾਂਦੇ ਨੇ। ਛੁੱਟੀਆਂ ਚੱਲ ਰਹੀਆਂ ਨੇ, ਤਾਂ ਹੁਣ ਉਹ ਸਾਰਿਆਂ ਨੂੰ ਅਸੀਂ ਸਾਰੇ ਫੈਕਟਰ ਮੱਦੇਨਜ਼ਰ ਰੱਖਦੇ ਹੋਏ ਇਸੇ ਟਾਈਮ 'ਤੇ ਰੱਖਿਆ ਸੀਗਾ ਕਿ ਸਾਰੇ ਬੱਚਿਆਂ ਨੂੰ ਇੱਕ ਪਲੈਟਫਾਰਮ ਮਿਲੇ ਅਤੇ ਇੱਕ ਮੌਕਾ ਮਿਲੇ। ਇੰਨੇ ਟੈਲੈਂਟਡ ਬੱਚੇ ਨੇ, ਕੁੜੀਆਂ ਨੇ, ਮੁੰਡੇ ਨੇ, ਅੱਡ ਅੱਡ ਟੀਮਾਂ ਨੇ ਸਾਰਿਆਂ ਦੀਆਂ, ਅਤੇ ਜਦੋਂ ਉਹਨਾਂ ਨੂੰ ਇੱਕ ਪਲੈਟਫਾਰਮ ਮਿਲਦਾ ਅਤੇ ਇੱਕ ਇਵੈਂਟ ਮਿਲਦਾ ਤਾਂ ਸਾਰੇ ਬੜਾ ਚੰਗਾ ਪਰਫੋਰਮ ਕਰਦੇ ਨੇ ਜੀ।
ਮੈਮ, ਜਿਹੜਾ ਪਹਿਲਾਂ ਫਤਿਹ ਰਨ ਹੋਇਆ ਸੀ ਉਹਦੇ ਵਿੱਚ ਆਊਟਪੁੱਟ ਕੀ ਰਹੀ ਸੀਗੀ ਤੇ ਕੀ ਲੱਗਦਾ ਕਿ ਬਾਅਦ ਵਿੱਚ ਜਿਸ ਤਰ੍ਹਾਂ ਇਹ ਫਤਿਹ ਕੱਪ ਪਲਾਨ ਕੀਤਾ ਗਿਆ ਤਾਂ ਕੁਝ ਆਊਟਪੁੱਟ ਨਿਕਲੀ ਸੀ ਜਾਂ ਲੱਗਦਾ ਸੀਗਾ ਕਿ ਉਹਦਾ ਫਰਕ ਜਿਹੜਾ ਪੈ ਰਿਹਾ?
ਜੀ, ਉਹਦਾ ਆਊਟਪੁੱਟ ਇੰਨਾ ਚੰਗਾ ਨਿਕਲਿਆ ਸੀ ਵੀ ਅਸੀਂ ਸੋਚਦੇ ਸੀ ਛੋਟੇ ਛੋਟੇ ਬੱਚੇ ਦਸ ਕਿਲੋਮੀਟਰ ਕਿੱਦਾਂ ਕਰਨਗੇ, ਉਹ ਸਾਡੇ ਤੋਂ ਬਹੁਤ ਅੱਗੇ ਸੀਗੇ ਅਤੇ ਉਹਨਾਂ ਨੇ ਬਹੁਤ ਉਤਸ਼ਾਹ ਨਾਲ ਪੂਰਾ ਕੀਤਾ ਸੀਗਾ। ਉਸ ਤੋਂ ਬਾਅਦ ਬੱਚਿਆਂ ਦੀ ਇਹ ਡਿਮਾਂਡ ਸੀਗੀ ਜੀ ਇਹ ਦੁਬਾਰਾ ਕਰਾਇਆ ਜਾਵੇ, ਅਤੇ ਹੁਣ ਮੌਸਮ ਥੋੜ੍ਹਾ ਜਿਹਾ ਠੀਕ ਹੁੰਦਾ ਤਾਂ ਅਸੀਂ ਦੁਬਾਰਾ ਵੀ ਕਰਾਵਾਂਗੇ ਜੀ। ਅਤੇ ਕੁੱਲ ਮਿਲਾ ਕੇ ਇੱਕ ਸੋਸ਼ਲ ਮੁਹਿੰਮ ਹੈ ਜੀ, Police ਨੇ ਆਪਣਾ ਕੰਮ ਕਰਨਾ ਹੈ। ਦੇਖੋ ਜੀ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, Police ਨੇ ਇਨਫੋਰਸਮੈਂਟ ਕਰਨੀ ਹੈ ਅਤੇ ਇਹ ਸਾਡੇ ਵੱਲੋਂ ਮੈਸੇਜ ਬੜਾ ਕਲੀਅਰ ਹੈ ਕਿ ਜੇ ਤੁਸੀਂ ਗੈਰ ਕਾਨੂੰਨੀ ਕਿਸੇ ਵੀ ਐਕਟੀਵਿਟੀ 'ਚ ਇਨਵੋਲਡ ਹੋ ਤਾਂ ਤੁਹਾਡੇ 'ਤੇ ਕਾਰਵਾਈ ਕੀਤੀ ਜਾਏਗੀ। ਪਰ ਜਿੱਥੇ ਤੱਕ ਸਮਾਜ ਦਾ ਇਕੱਠੇ ਹੋਣ ਦਾ ਇੱਕ ਇੱਕ ਮੌਕਾ ਬਣਦਾ ਹੈ, ਉਹਦੇ ਵਿੱਚ ਅਸੀਂ ਪਿੱਛੇ ਨਹੀਂ ਹੁਣ ਰਹਿਣਾ ਚਾਹੁੰਦੇ। ਅਸੀਂ ਚਾਹੁੰਦੇ ਹਾਂ ਵੀ ਅਸੀਂ ਬਾਰ-ਬਾਰ, ਕਿਉਂਕਿ ਜਿੰਨੀ ਵਾਰ ਵੀ ਅਸੀਂ ਕਰਾਇਆ ਸਾਨੂੰ ਲੋਕਾਂ ਦਾ ਬਹੁਤ ਉਤਸ਼ਾਹ ਮਿਲਿਆ ਅਤੇ ਇਹੀ ਮਾਨਯੋਗ ਸੀ ਐਮ ਸਾਹਿਬ ਦਾ ਵੀ ਇਹੀ ਵਿਜ਼ਨ ਹੈ ਕਿ ਜੋ ਨਸ਼ਿਆਂ ਖਿਲਾਫ ਜੰਗ ਲੜੀ ਜਾ ਰਹੀ ਹੈ ਉਹਦੇ 'ਚ Police ਦਾ ਵੀ ਇੱਕ ਪੋਜ਼ੀਟਿਵ ਰੋਲ ਹੋਵੇ ਜੀ।
ਨਸ਼ਿਆਂ ਨੂੰ ਇਸ ਤਰ੍ਹਾਂ ਠੱਲ ਪੈ ਸਕਦੀ ਕੀ ਆਪਾਂ ਮੰਨ ਸਕਦੇ ਹਾਂ? ਕਿਉਂਕਿ ਇਹਦੇ ਵਿੱਚ ਜ਼ਿਆਦਾਤਰ ਖਿਡਾਰੀ ਮੌਜੂਦ ਹੁੰਦੇ ਨੇ। ਫਤਿਹ ਰਨ ਹੋਈ ਸੀ, ਹਾਲਾਂਕਿ ਆਲੇ ਦੁਆਲੇ ਪਿੰਡਾਂ ਦੇ ਲੋਕ, ਮੈਂ ਦੇਖਿਆ ਕਿ ਉਸ ਵੇਲੇ ਮੈਂ ਖੁਦ ਨਾਲ ਕਵਰ ਅਪ ਕਰ ਰਿਹਾ ਸੀਗਾ ਤਾਂ ਛਬੀਲ ਵੀ ਲੋਕ ਲਾ ਰਹੇ ਸੀਗੇ, ਕਾਫੀ ਉਤਸ਼ਾਹ ਦੇ ਰਹੇ ਸੀ। ਲੱਗਦਾ ਕਿ ਨਸ਼ੇ ਨੂੰ ਇਸ ਦੇ ਨਾਲ ਠੱਲ ਪੈ ਸਕਦੀ, ਹੋਰ ਵੀ ਨੌਜਵਾਨ ਇਸ ਨਾਲ ਜੁੜ ਸਕਦੇ?
ਜੀ ਬਿਲਕੁਲ, ਦੇਖੋ ਜੀ, ਨਸ਼ੇ ਦੀ ਜਿਹੜੀ ਠੱਲ ਹੈ ਉਹਦੇ ਪਹਿਲਾ ਪਹਿਲੂ ਉਹਦਾ ਪ੍ਰੀਵੈਂਸ਼ਨ ਦਾ ਹੁੰਦਾ ਹੈ, ਉਸ ਤੋਂ ਬਾਅਦ ਇਨਫੋਰਸਮੈਂਟ ਹੁੰਦੀ ਹੈ ਅਤੇ ਉਸ ਤੋਂ ਬਾਅਦ ਡੀ ਐਡਿਕਸ਼ਨ ਹੁੰਦੀ ਹੈ, ਅਤੇ ਇਹ ਤਿੰਨ ਸਟੈਪ ਦੇ ਵਿੱਚ ਹੋ ਸਕਦਾ। ਜੇ ਆਪਾਂ ਕਹੀਏ ਵੀ ਬਿਨਾਂ ਪ੍ਰੀਵੈਂਸ਼ਨ ਤੋਂ ਖਤਮ ਹੋ ਜਾਏਗੀ, ਉਹ ਵੀ ਨਹੀਂ ਹੋਣੀ ਜੀ, ਅਤੇ ਬਿਨਾਂ ਇਨਫੋਰਸਮੈਂਟ ਤੋਂ ਖਤਮ ਹੋ ਜਾਏਗੀ, ਉਹ ਵੀ ਨਹੀਂ ਹੋਣੀ। ਅਤੇ ਤਿੰਨੋਂ ਸਟੈਪਸ ਨੂੰ ਥਰੀ ਪ੍ਰੋਂਗਡ ਸਟ੍ਰੈਟਜੀ ਨੂੰ ਕਿਹਾ ਜਾਂਦਾ ਹੈ, ਤਿੰਨਾਂ ਸਟੈਪਸ ਨੂੰ ਕਰਨਾ ਪੈਂਦਾ ਜੀ। ਐਨਫੋਰਸਮੈਂਟ ਵੀ ਕਰਨੀ ਪੈਂਦੀ ਹੈ, ਸਖਤ ਕਾਰਵਾਈ ਵੀ ਕਰਨੀ ਪੈਂਦੀ ਹੈ। ਪਰ ਇਹ ਜੋ ਛੋਟੇ ਛੋਟੇ ਬੱਚੇ ਨੇ ਜੀ, ਹੁਣ ਕੋਈ ਨੌ ਸਾਲ ਦਾ, ਕੋਈ ਦਸ ਸਾਲ ਦਾ, ਮੈਨੂੰ ਲੱਗਦਾ ਉਹਨਾਂ ਦੇ ਦਿਮਾਗ 'ਚ ਬਹੁਤ ਪੋਜ਼ੀਟਿਵ ਇੰਪੈਕਟ ਪੈਂਦਾ ਹੈ ਇਹ ਜਿਹੀ ਇਵੈਂਟ ਦਾ। ਅਸੀਂ ਫਤਿਹ ਰਨ 'ਚ ਵੀ ਦੇਖਿਆ ਸੀਗਾ ਕਿ ਕਿਉਂਕਿ ਇਹ ਸਾਡੇ ਗੁਰੂਆਂ ਪੀਰਾਂ ਦੀ ਧਰਤੀ ਹੈ, ਉਹਨਾਂ ਦੇ ਮੈਸੇਜ ਨੂੰ ਲੈ ਕੇ ਅਸੀਂ ਅੱਗੇ ਆਏ ਹਾਂ ਤੇ ਮੈਨੂੰ ਲੱਗਦਾ ਜੀ ਕਿ ਇੱਕ ਛੋਟਾ ਬੱਚਾ ਹੈ ਜਿਹੜਾ ਇਹ ਜੀ ਇਵੈਂਟ 'ਚ ਪਾਰਟੀਸਪੇਟ ਕਰ ਰਿਹਾ, ਮੈਨੂੰ ਮੇਰਾ ਇਹ ਮੰਨਣਾ ਹੈ ਜੀ ਕਿ ਉਹ ਇੱਕ ਬੜਾ ਚੰਗਾ ਮੈਸੇਜ ਲੈ ਕੇ ਜਾਂਦਾ ਹੈ।
ਜੀ, ਇਸ ਤੋਂ ਇਲਾਵਾ Fatehgarh Sahib Police ਪਿੰਡਾਂ ਦੇ ਵਿੱਚ ਵੀ ਕੁਝ ਦੇਖਦੀ ਕਿ ਉਹ ਪਿੰਡਾਂ ਦੇ ਵਿੱਚ ਵੀ ਜੇ ਕੁਝ ਇਸ ਤਰ੍ਹਾਂ ਦਾ ਕਰਵਾਇਆ ਜਾ ਸਕਦਾ ਜਾਂ ਹੋਰ ਵੀ ਰੂਟ ਹੈਗੇ ਆ ਜਿਹਦੇ ਨਾਲ ਨਸ਼ੇ ਨੂੰ ਠੱਲ ਪਾਈ ਜਾ ਸਕਦੀ, ਜਾਂ ਨੌਜਵਾਨਾਂ ਨੂੰ ਜਿਹੜੀ ਐਡਿਕਸ਼ਨਸ ਹੋ ਚੁੱਕੀਆਂ ਜਾਂ ਫਿਰ ਕਿਤੇ ਨਾ ਕਿਤੇ ਸਰੀਰਕ ਕਸਰਤ ਤੋਂ ਨੌਜਵਾਨ ਭੱਜਦੇ, ਉਹਨਾਂ ਦੇ ਨਾਲ ਜੋੜਨ ਲਈ ਹੋਰ ਵੀ ਕੋਈ ਰੂਟਸ ਹੈਗੇ ਜਾਂ ਤਰੀਕਾ ਤੁਹਾਨੂੰ ਲੱਗਦਾ ਜੀ?
ਜੀ ਬਿਲਕੁਲ ਜੀ, ਅਸੀਂ ਹੁਣ ਤਾਂ ਬਾਸਕਟਬਾਲ ਸ਼ੁਰੂ ਕਰਾਈ ਹੈ ਜੀ, ਅਸੀਂ ਕੋਸ਼ਿਸ਼ ਕਰਾਂਗੇ ਇਸ ਤੋਂ ਬਾਅਦ ਜਿੱਦਾਂ ਅੱਜ ਮੇਨ ਯੂਨੀਵਰਸਿਟੀਜ਼ ਨੇ, ਕਈ ਸਪੋਰਟਸ ਕਲੱਬ ਨੇ ਇਹਦੇ 'ਚ ਲੀਗ 'ਚ ਪਾਰਟੀਸਪੇਟ ਕੀਤਾ ਸੀ, ਹੁਣ ਅਸੀਂ ਇਹਨਾਂ ਨੂੰ ਸਬ ਡਿਵੀਜ਼ਨ ਵਾਈਜ਼ ਮੈਚਸ ਰੱਖਾਂਗੇ। ਕੋਸ਼ਿਸ਼ ਕਰਾਂਗੇ ਕਿ ਸਾਰੇ ਪਿੰਡਾਂ ਨੂੰ ਕਵਰ ਕਰੀਏ ਤੇ ਜਿਹੜੇ ਬੱਚੇ ਵਿਲਿੰਗ ਨੇ ਖੇਡਣ ਦੇ ਲਈ ਉਹ ਅੱਗੇ ਆਉਣ। ਦੇਖੋ, ਕਿਤੇ ਨਾ ਕਿਤੇ ਜੀ ਜੇ ਤੁਸੀਂ ਮਿਹਨਤ ਕਰਦੇ ਹੋ ਤਾਂ ਤੁਸੀਂ ਇਹ ਵੀ ਚਾਹੁੰਦੇ ਹੋ ਵੀ ਉਸ ਗੱਲ ਦੀ ਤੁਹਾਨੂੰ ਰੈਕਗਨੀਸ਼ਨ ਮਿਲੇ, ਤੁਹਾਨੂੰ ਪਹਿਚਾਣ ਮਿਲੇ, ਤੇ ਇਹ ਇੱਕ ਜ਼ਰੀਆ ਹੈ ਜੀ, ਬਹੁਤ ਛੋਟਾ ਜਿਹਾ ਉਪਰਾਲਾ ਇੱਕ ਜ਼ਰੀਆ ਹੈ, ਪਰ ਇੱਕ ਤਾਂ ਇਹਦੇ ਨਾਲ ਜੀ ਖੁਸ਼ੀ ਹੈ ਇੱਕ ਉਹ ਵੰਡੀ ਜਾਂਦੀ ਹੈ ਲੋਕਾਂ ਦੇ ਵਿੱਚ, ਕਿਉਂਕਿ ਸਪੋਰਟਸ ਵਿੱਚ ਆਟੋਮੈਟਿਕਲੀ ਜੀ ਮਾਹੌਲ ਬੜਾ ਖੁਸ਼ਨੁਮਾ ਬਣ ਜਾਂਦਾ ਹੈ, ਤੇ ਇਹ ਅਸੀਂ ਇੱਕ ਲੌਂਗ ਲੰਬੇ ਪੀਰੀਅਡ ਦੇ ਲਈ ਜੀ ਇਹ ਮੁਹਿੰਮ ਵੀ ਚਲਾ ਸਕਦੇ ਹਾਂ।
ਜਿਹੜੇ ਨੌਜਵਾਨ ਨਸ਼ੇ ਦੇ ਨਾਲ ਅਡਿਕਟ ਹੋ ਜਾਂਦੇ ਨੇ, ਉਹ ਕਈ ਵਾਰ ਸਾਨੂੰ ਵੀ ਮਿਲਦੇ ਨੇ ਨੌਜਵਾਨ ਉਹੋ ਜਿਹੇ, ਉਹ ਕਹਿੰਦੇ ਵੀ ਮਤਲਬ ਹੁਣ ਤਾਂ ਸਾਨੂੰ ਕੋਹੜ ਲੱਗ ਗਿਆ, ਇਹਨਾਂ ਚੋਂ ਨਿਕਲਣਾ ਬਹੁਤ ਮੁਸ਼ਕਿਲ ਆ। ਤੁਹਾਡਾ ਕੀ ਮੰਨਣਾ ਇਸ ਬਾਰੇ?
ਇਹਦੇ ਲਈ ਜੀ ਪਹਿਲੀ ਗੱਲ ਤਾਂ ਸਾਨੂੰ ਥੋੜੀ ਪੋਜ਼ਿਟਿਵ ਥਿੰਕਿੰਗ ਰੱਖਣੀ ਪਏਗੀ ਜੀ। ਇਹੋ ਜਿਹੀ ਗੱਲ ਨਹੀਂ ਹੈ ਕਿ ਕੋਹੜ ਹੈ ਜੀ, ਇਹਦਾ ਇਲਾਜ ਨਹੀਂ ਹੈਗਾ, ਇਹ ਬਿਲਕੁਲ ਗਲਤ ਇੱਕ ਮਿੱਥ ਹੈ ਤੇ ਇਹ ਸਾਨੂੰ ਜ਼ਿੰਮੇਵਾਰ ਸੁਸਾਇਟੀ ਮੈਂਬਰਸ ਹੋਣ ਦੇ ਨਾਤੇ ਨਹੀਂ ਕਹਿਣਾ ਚਾਹੀਦਾ। ਪੰਜਾਬ ਸਰਕਾਰ ਦੀ ਇੱਕ ਬਹੁਤ ਹੀ ਬਿਹਤਰੀਨ ਡੀ ਐਡਿਕਸ਼ਨ ਸਕੀਮ ਹੈ ਜੋ ਕਿ ਇਲਾਜ ਫ੍ਰੀ ਹੈ ਤੇ ਥਾਂ ਥਾਂ ਤੇ ਓਟ ਸੈਂਟਰ ਖੁੱਲ੍ਹੇ ਗਏ ਨੇ। ਆਪਣੀ will power ਨੂੰ ਤੇ ਆਪਣੀ ਹਿੰਮਤ ਨੂੰ ਇੱਕ ਮੌਕਾ ਦੇਣ ਦੀ ਲੋੜ ਹੈ। ਇਹ ਗੱਲ ਨਹੀਂ ਹੈ ਕਿ ਇਹ ਕੋਹੜ ਹੈ ਜੀ। ਤੇ ਮੈਂ ਮੰਨਦੀ ਹਾਂ ਜੀ ਕਿ ਹਮੇਸ਼ਾ ਜੋ ਡੀ ਐਡਿਕਸ਼ਨ ਹੈ ਇਹਦੇ 'ਚ ਇੰਪਰੂਵਮੈਂਟ ਕੀਤੀ ਜਾ ਸਕਦੀ ਹੈ, ਬਿਹਤਰੀ ਕੀਤੀ ਜਾ ਸਕਦੀ ਹੈ, ਪਰ ਇਹਦੀ ਸ਼ੁਰੂਆਤ ਸਾਨੂੰ ਆਪਣੀ will power ਨਾਲ ਵੀ ਲੈਣੀ ਪੈਣੀ ਹੈ। ਜਿੱਥੇ ਕਿਤੇ ਸਾਡਾ ਰੋਲ ਹੈ ਬਤੌਰ ਐਡਮਿਨਿਸਟ੍ਰੇਸ਼ਨ, ਬਤੌਰ Police ਐਡਮਿਨਿਸਟ੍ਰੇਸ਼ਨ, ਹਮੇਸ਼ਾ ਅਸੀਂ ਹਮੇਸ਼ਾ ਇੱਕ ਡੀ ਐਡਿਕਸ਼ਨ ਜੋ ਕੋਈ ਕਰਨਾ ਚਾਹੁੰਦਾ ਹੈ ਅਸੀਂ ਉਹਦੀ ਹਮੇਸ਼ਾ ਮਦਦ ਕਰਦੇ ਹਾਂ। ਹੁਣ ਤਾਂ ਇਹ ਵੀ ਹੋ ਗਿਆ ਜੀ ਕਿ ਅਸੀਂ ਪ੍ਰੋਸੀਕਿਊਸ਼ਨ ਵੀ ਵਿਡਰਾਅ ਕਰ ਰਹੇ ਹਾਂ ਸਮਾਲ ਕੁਆਂਟੀਟੀ ਦੇ ਕੇਸਿਸ ਦੇ ਵਿੱਚ, ਜਿਹਦੇ 'ਚ ਕੋਈ ਅਕਿਊਜ਼ਡ ਇਹ ਚਾਹੁੰਦਾ ਵੀ ਮੇਰਾ ਇਲਾਜ ਹੋਵੇ, ਮੈਂ ਆਪਣਾ ਇਲਾਜ ਕਰਾਉਣਾ ਚਾਹੁੰਦਾ, ਤਾਂ ਹਰ ਤਰੀਕੇ ਨਾਲ ਜੋ ਸਰਕਾਰ ਹੈ ਉਹ ਡੀ ਐਡਿਕਸ਼ਨ ਨੂੰ ਪ੍ਰੋਤਸਾਹਨ ਦੇ ਰਹੀ ਹੈ।
ਜੀ, ਇਸ ਤੋਂ ਇਲਾਵਾ ਹੋਰ ਵੀ ਜਿਹੜੇ ਆ ਖਿਡਾਰੀ ਖੇਡਦੇ ਨੇ ਜਾਂ ਵੱਖੋ ਵੱਖਰੀਆਂ ਖੇਡਾਂ ਦੇ ਨਾਲ ਜੁੜੇ ਹੋਏ ਨੇ, Police ਖਾਸ ਕਰਕੇ ਹੋਰ ਵੀ ਕੋਈ ਖਿਡਾਰੀਆਂ ਦੇ ਨਾਲ ਟਾਈ ਅਪ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਜਾਂ ਉਹਨਾਂ ਨੂੰ ਮਿਲਣ ਲਈ ਕੋਈ ਨਾ ਕੋਈ ਤਰੀਕਾ ਜਿਹਦੇ ਨਾਲ ਜੁੜੇ ਰਹਿਣ, ਆਪਸ ਵਿੱਚ ਕਨੈਕਟੀਵਿਟੀ ਬਣੀ ਰਹੇ?
ਹੁਣ ਜੀ ਅਸੀਂ ਬਾਸਕਟਬਾਲ ਕਰਾਇਆ, ਹੁਣ ਵਾਲੀਬਾਲ ਵਾਲੇ ਕਹਿੰਦੇ ਜੀ ਤੁਸੀਂ ਵਾਲੀਬਾਲ ਨਹੀਂ ਕਰਾਇਆ। ਹੁਣ ਜ਼ਰੂਰ ਕੋਸ਼ਿਸ਼ ਕਰਾਂਗੇ ਜੀ ਕਿ ਸਾਰਿਆਂ ਨੂੰ ਇਨਵੋਲਵ ਕਰੀਏ, ਤੇ ਜਿੱਦਾਂ ਤੁਸੀਂ ਦੱਸਿਆ ਸੀ ਰਨ ਇੱਕ ਇਹੋ ਜਿਹਾ ਇਵੈਂਟ ਹੋ ਜਾਂਦਾ ਜਿਹਦੇ 'ਚ ਸਾਰੇ ਲੋਕ ਇਕੱਠੇ ਹੋ ਜਾਂਦੇ ਨੇ, ਪਰ ਸਪੋਰਟਸ ਕਿਉਂਕਿ ਟੀਮ ਸਪੈਸੀਫਿਕ ਹੁੰਦੀ ਹੈ, ਇਹਨੂੰ ਇੱਕ ਸ਼ਡਿਊਲ ਨਾਲ ਲੈ ਕੇ ਚੱਲਣਾ ਪੈਂਦਾ ਹੈ। ਹੁਣ ਅਸੀਂ ਬਾਸਕਟਬਾਲ ਸ਼ੁਰੂ ਕਰਾਈ ਹੈ ਤੇ ਅੱਗੇ ਸਾਨੂੰ ਪੂਰੀ ਉਮੀਦ ਹੈ ਜੀ ਅਸੀਂ ਵਧੀਆ ਇਵੈਂਟਸ ਕਰਾਵਾਂਗੇ ਜਿਹਦੇ ਨਾਲ ਅਸੀਂ ਯੁਵਾ ਪੀੜ੍ਹੀ ਨੂੰ ਜਿਹੜੀ ਮੁਹਿੰਮ ਪੰਜਾਬ Police ਵੱਲੋਂ, ਪੰਜਾਬ ਸਰਕਾਰ ਵੱਲੋਂ ਇੱਕ ਸੋਸ਼ਲ ਲੈਵਲ ਤੇ ਚਲਾਈ ਗਈ ਹੈ, ਮੈਨੂੰ ਲੱਗਦਾ ਇਸ ਚੀਜ਼ ਇਹ ਚੀਜ਼ ਨੂੰ ਅਸੀਂ ਬੜੇ ਚੰਗੇ ਤਰੀਕੇ ਨਾਲ ਅੱਗੇ ਲੈ ਕੇ ਜਾ ਸਕਦੇ ਹਾਂ।
ਕੀ ਲੱਗਦਾ ਕਿੰਨਾ ਕੁ ਸਮਾਂ ਲੱਗ ਸਕਦਾ ਜਾਂ ਆਉਣ ਵਾਲੇ ਸਮੇਂ ਵਿੱਚ ਇੱਦਾਂ ਦੇ ਹੋਰ ਕਿੰਨੇ ਕੁ ਇਵੈਂਟ ਕਰਵਾਏ ਜਾਣਗੇ ਜਿਹਦੇ ਨਾਲ ਨਸ਼ੇ ਨੂੰ ਖਾਸ ਕਰਕੇ ਜਾਂ ਨੌਜਵਾਨਾਂ ਨੂੰ ਸਹੀ ਪਾਸੇ ਲਿਆਉਣ ਲਈ ਜਾਂ ਖਾਸ ਕਰਕੇ ਖੇਡਾਂ ਨਾਲ ਜੋੜਨ ਦੇ ਲਈ ਜਾਂ ਬੱਚੇ ਜਿਹੜੇ ਅੱਜ ਕੱਲ੍ਹ ਦੀ ਨਵੀਂ ਪੀੜ੍ਹੀ ਆ ਉਹਨਾਂ ਨੂੰ ਖੇਡਾਂ ਨਾਲ ਜੋੜਨ ਲਈ ਇਸ ਤਰ੍ਹਾਂ ਦਾ ਕੰਮ ਕੀਤਾ ਜਾਵੇ?
ਇਹਦੇ 'ਚ ਜੀ ਬੇਸਿਕਲੀ ਇਹ ਨਿਰੰਤਰ ਇੱਕ ਸ਼ਡਿਊਲ ਦੇ ਰਾਹੀਂ ਚੱਲ ਰਿਹਾ ਹੈ ਤੇ ਤੁਸੀਂ ਹੁਣ ਦੇਖੋਗੇ ਪੂਰੇ ਪੰਜਾਬ ਦੇ ਵਿੱਚ ਇਵੈਂਟਸ ਕਰਾਏ ਜਾਣਗੇ ਤੇ ਸਾਡੇ ਵੱਲੋਂ ਜ਼ਿਲ੍ਹੇ ਦੇ ਵਿੱਚ ਵੀ, ਸ਼੍ਰੀ Fatehgarh Sahib ਦੇ ਵਿੱਚ ਵੀ ਲੋਕਲ ਲੈਵਲ ਤੇ ਤਕਰੀਬਨ ਹਰ ਹਫਤੇ ਇਵੈਂਟਸ ਕਰਾਏ ਜਾਣਗੇ ਜੀ।
ਆਖਰੀ ਸਵਾਲ ਹੈ ਜੀ ਮੇਰਾ, ਕੀ ਜਿਹੜੀਆਂ ਖੇਡਾਂ ਜਾਂ ਤੁਸੀਂ ਇਵੈਂਟ ਕਰਵਾ ਰਹੇ ਹੋ ਇਹ ਸਰਕਾਰਾਂ ਦੇ ਨਾਲ ਸੀਮਤ ਰਹਿਣਗੀਆਂ? ਕਿਉਂਕਿ ਸਰਕਾਰ ਕਹਿੰਦੀ ਆ ਜਦੋਂ ਜਦੋਂ ਵੀ ਆਪਾਂ ਇੰਟਰਵਿਊ ਸ਼ੁਰੂ ਕਰਦੇ ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਦੀ ਗੱਲਾਂ ਦੀ, ਜਾਂ ਫਿਰ ਪੰਜਾਬ Police ਆਪਣੀ ਵੀ ਜ਼ਿੰਮੇਵਾਰੀ ਸਮਝਦੇ ਹੋਏ ਇਹਨੂੰ ਰੈਗੂਲਰ ਰੱਖੂਗੀ?
ਜੀ ਬਿਲਕੁਲ, ਅਸੀਂ ਮੈਂ ਮੰਨਦੀ ਹਾਂ ਕਿ ਇਹ ਪੰਜਾਬ Police ਹਮੇਸ਼ਾ ਤੋਂ ਹੀ ਸੋਸ਼ਲ ਜਿਹੜੇ ਇਹੋ ਜਿਹੇ ਇਵੈਂਟਸ ਨੇ ਉਹਦੇ 'ਚ ਇਨਵੋਲਵ ਰਹੀ ਹੈ ਤੇ ਇੱਕ ਕਮਿਊਨਿਟੀ ਪੁਲਿਸਿੰਗ ਦਾ ਇਹਨੂੰ ਹਿੱਸਾ ਕਿਹਾ ਜਾਂਦਾ ਜੀ, ਜਿਹਨੂੰ ਅਸੀਂ ਕਹਿੰਦੇ ਹਾਂ ਵੀ Police ਆਪਣੇ ਜਿਸ ਸਮਾਜ ਨੂੰ ਪ੍ਰੋਟੈਕਟ ਕਰ ਰਹੀ ਹੈ, ਜਿਸ ਸਮਾਜ ਦਾ ਉਹ ਲਾਅ ਐਂਡ ਆਰਡਰ ਮੇਨਟੇਨ ਕਰ ਰਹੀ ਹੈ, ਉਹਦੇ ਵਿੱਚ ਉੱਠ ਕੇ ਜਾਂਦੀ ਹੈ, ਕਿਉਂਕਿ Police ਸਮਾਜ ਤੋਂ ਅੱਡ ਨਹੀਂ ਹੁੰਦੀ, ਸਮਾਜ ਦਾ ਇੱਕ ਪ੍ਰਤੀਬਿੰਬ ਹੁੰਦੀ ਹੈ। ਤੇ ਪੂਰੀ ਕੋਸ਼ਿਸ਼ ਕਰਾਂਗੇ ਜੀ ਕਿ ਇਹ ਜੀ ਇਹ ਜਿਹੀ ਮੁਹਿੰਮ ਅੱਗੇ ਵੀ ਜਾਰੀ ਰੱਖੀਏ।
ਸਾਡੇ ਚੈਨਲ ਵੱਲੋਂ ਤੁਹਾਨੂੰ ਸ਼ੁਭ ਕਾਮਨਾਵਾਂ ਜੀ, ਧੰਨਵਾਦ ਜੀ। ਸੋ ਇਹ ਮੈਮ ਸਾਡੇ ਨਾਲ ਰਵਜੋਤ ਕੌਰ ਗਰੇਵਾਲ ਮੌਜੂਦ ਸੀਗੇ। ਸਿੱਧੇ ਤੌਰ ਤੇ ਇਹਨਾਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਅਜਿਹੇ ਹੋਰ ਵੀ ਇਵੈਂਟ ਕਰਾਏ ਜਾਣਗੇ ਵੱਖੋ ਵੱਖਰੀਆਂ ਖੇਡਾਂ ਨੂੰ ਲੈ ਕੇ ਤੇ ਖਾਸ ਕਰਕੇ ਨੌਜਵਾਨਾਂ ਨੂੰ ਨਸ਼ਿਆਂ ਨਾਲੋਂ ਤੋੜਨ ਦੇ ਲਈ ਤੇ ਖੇਡਾਂ ਨਾਲ ਜੋੜਨ ਲਈ, ਇੱਕ ਚੰਗੇ ਸਮਾਜ ਦੇ ਨਾਲ ਜੋੜਨ ਲਈ ਅਜਿਹੇ ਕੰਮ ਕੀਤੇ ਜਾਣਗੇ। ਕੈਮਰਾਮੈਨ ਵਤਨ ਦੇ ਨਾਲ ਅਮਨਦੀਪ ਸਿੰਘ ਗੜੀ, pro Punjab T V, Shri Fatehgarh Sahib.